ਸਤਿ ਸ੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਆ? ਤੁਸੀਂ ਸਾਡੇ YouTube channel ਤੇ ਜੁੜ ਚੁੱਕੇ ਹੋ। ਸੋ ਇਸ ਵੀਡੀਓ ਨੂੰ ਲਾਈਕ ਕਰ ਦਿਓ ਅਤੇ ਚੈਨਲ ਨੂੰ ਜਿਹੜਾ ਸਬਸਕ੍ਰਾਈਬ ਕਰ ਦਿਓ। ਮੈਂ ਤੁਹਾਡੇ ਨਾਲ ਆਪਣੀ ਲਿਖੀ ਹੋਈ ਇੱਕ ਰਚਨਾ ਜੇ ਰੱਬ ਭੁਲਾਈਏ ਨਾ ਸਾਂਝੀ ਕਰ ਰਿਹਾ ਹਾਂ। ਮੈਨੂੰ ਆਸ ਹੈ ਕਿ ਤੁਹਾਨੂੰ ਜ਼ਰੂਰ ਪਸੰਦ ਆਵੇਗੀ। ਕਦੇ ਚੰਗਾ ਕਦੇ ਮਾੜਾ ਦਿਨ ਆਉਂਦਾ ਏ, ਫਿਕਰ ਹੁੰਦਾ ਉਹਨੂੰ ਜਿਹੜਾ ਦੁਨੀਆ ਚਲਾਉਂਦਾ ਏ। ਕਦੇ ਚੰਗਾ ਕਦੇ ਮਾੜਾ ਦਿਨ ਆਉਂਦਾ ਏ, ਫਿਕਰ ਹੁੰਦਾ ਉਹਨੂੰ ਜਿਹੜਾ ਦੁਨੀਆ ਚਲਾਉਂਦਾ ਏ। ਰੱਖੀਏ ਭਰੋਸਾ ਸਦਾ ਉਹਦੇ ਉੱਤੇ, ਕਦੇ ਮਨ ਨੂੰ ਡੁਲਾਈਏ ਨਾ। ਮਿੱਤਰੋ, ਸਭ ਕੁਝ ਹੋ ਜਾਂਦਾ ਏ ਜੇ ਰੱਬ ਭੁਲਾਈਏ ਨਾ। ਮਿੱਤਰੋ, ਸਭ ਕੁਝ ਹੋ ਜਾਂਦਾ ਏ ਜੇ ਰੱਬ ਭੁਲਾਈਏ ਨਾ। ਪੈਸਾ ਮੈਲ ਹੁੰਦਾ ਹੱਥਾਂ ਦੀ, ਕਹਿੰਦੇ ਲੋਕ ਸਿਆਣੇ। ਮਿਹਨਤ ਕਰੀਏ ਦੱਬ ਕੇ, ਸਦਾ ਰਹੀਏ ਉਸ ਦੇ ਭਾਣੇ। ਪੈਸਾ ਮੈਲ ਹੁੰਦਾ ਹੱਥਾਂ ਦੀ, ਕਹਿੰਦੇ ਲੋਕ ਸਿਆਣੇ। ਮਿਹਨਤ ਕਰੀਏ ਦੱਬ ਕੇ, ਸਦਾ ਰਹੀਏ ਉਸ ਦੇ ਭਾਣੇ। ਨਿੱਕੀ ਜਿਹੀ ਗੱਲ ਨੂੰ ਕਦੇ ਦਿਲ ਤੇ ਲਾਈਏ ਨਾ। ਮਿੱਤਰੋ, ਸਭ ਕੁਝ ਹੋ ਜਾਂਦਾ ਏ ਜੇ ਰੱਬ ਭੁਲਾਈਏ ਨਾ। ਮਿੱਤਰੋ, ਸਭ ਕੁਝ ਹੋ ਜਾਂਦਾ ਏ ਜੇ ਰੱਬ ਭੁਲਾਈਏ ਨਾ। ਘਾਟੇ ਵਾਧੇ ਜ਼ਿੰਦਗੀ ਵਿੱਚ ਚੱਲਦੇ ਰਹਿੰਦੇ ਨੇ, ਕਬੀਲਦਾਰੀ ਦੇ ਵਿੱਚ ਕਰਜ਼ੇ ਚੜ੍ਹਦੇ ਰਹਿੰਦੇ ਨੇ। ਘਾਟੇ ਵਾਧੇ ਜ਼ਿੰਦਗੀ ਵਿੱਚ ਚੱਲਦੇ ਰਹਿੰਦੇ ਨੇ, ਕਬੀਲਦਾਰੀ ਦੇ ਵਿੱਚ ਕਰਜ਼ੇ ਚੜ੍ਹਦੇ ਰਹਿੰਦੇ ਨੇ। ਮਾੜੇ ਬੰਦੇ ਦੀਆਂ ਲੋਕੀ ਗੱਲਾਂ ਕਰਦੇ ਰਹਿੰਦੇ ਨੇ, ਚੁਗਲਖੋਰਾਂ ਦੀਆਂ ਗੱਲਾਂ ਨੂੰ ਕੰਨ ਵਿੱਚ ਪਾਈਏ ਨਾ। ਮਿੱਤਰੋ, ਸਭ ਕੁਝ ਹੋ ਜਾਂਦਾ ਏ ਜੇ ਰੱਬ ਭੁਲਾਈਏ ਨਾ। ਮਿੱਤਰੋ, ਸਭ ਕੁਝ ਹੋ ਜਾਂਦਾ ਏ ਜੇ ਰੱਬ ਭੁਲਾਈਏ ਨਾ। ਤੀਰਥ ਮੱਲ੍ਹੀ ਜਦ ਕੁਝ ਲਿਖਣ ਲਈ ਬਹਿੰਦਾ ਏ, ਸਭ ਤੋਂ ਪਹਿਲਾਂ ਰੱਬ ਦਾ ਨਾਂ ਲੈਂਦਾ ਏ। ਤੀਰਥ ਮੱਲ੍ਹੀ ਜਦ ਕੁਝ ਲਿਖਣ ਲਈ ਬਹਿੰਦਾ ਏ, ਸਭ ਤੋਂ ਪਹਿਲਾਂ ਰੱਬ ਦਾ ਨਾਂ ਲੈਂਦਾ ਏ। ਉਹਦੀ ਦਿੱਤੀ ਹੋਈ ਬਰਕਤ ਨੂੰ ਕਦੇ ਬੇਅਰਥ ਗਵਾਈਏ ਨਾ। ਮਿੱਤਰੋ, ਸਭ ਕੁਝ ਹੋ ਜਾਂਦਾ ਏ ਜੇ ਰੱਬ ਭੁਲਾਈਏ ਨਾ। ਮਿੱਤਰੋ, ਸਭ ਕੁਝ ਹੋ ਜਾਂਦਾ ਏ ਜੇ ਰੱਬ ਭੁਲਾਈਏ ਨਾ। ਰੱਖੀਏ ਸਦਾ ਰੱਬ ਚੇਤੇ, ਐਵੇਂ ਫਿਕਰ ਕਿਸੇ ਗੱਲ ਦਾ ਪਾਈਏ ਨਾ। ਮਿੱਤਰੋ, ਸਭ ਕੁਝ ਹੋ ਜਾਂਦਾ ਏ ਜੇ ਰੱਬ ਭੁਲਾਈਏ ਨਾ। ਸੋ ਦੋਸਤੋ, ਦੱਸਿਓ ਕਿਸ ਤਰ੍ਹਾਂ ਇਹ ਮੇਰੀ ਰਚਨਾ ਤੁਹਾਨੂੰ ਲੱਗੀ। ਸੋ ਇਹਦੇ ਨਾਲ ਹੀ ਇੱਕ ਹੋਰ ਰਚਨਾ ਮੈਂ ਤੁਹਾਡੇ ਨਾਲ ਸਨਮੁਖ ਕਰਨ ਜਾ ਰਿਹਾ ਹਾਂ। ਇਹ ਵੀ ਉਸ ਰੱਬ ਤੇ ਹੈ। ਹੱਥੀਂ ਕੀਤੀ ਹੋਵੇ ਬੰਦਿਆ ਕਮਾਈ, ਕੰਮ ਵਿੱਚ ਮਿਹਨਤ ਹੋਵੇ ਲਾਈ। ਹੱਥੀਂ ਕੀਤੀ ਹੋਵੇ ਬੰਦਿਆ ਕਮਾਈ, ਕੰਮ ਵਿੱਚ ਮਿਹਨਤ ਹੋਵੇ ਲਾਈ। ਮਾੜੇ ਪਾਸੇ ਨਾ ਜਾਂਦਾ ਹੋਵੇ ਮਨ ਡੁੱਲ ਬੰਦਿਆ, ਉਹਨੇ ਸਭ ਕੁਝ ਦੇਣਾ, ਰੱਬ ਨੂੰ ਨਾ ਭੁੱਲ ਬੰਦਿਆ, ਉਹਨੇ ਸਭ ਕੁਝ ਦੇਣਾ। ਜਿਹੜੇ ਕਰਦੇ ਠੱਗੀਆਂ ਤੇ ਲੁੱਟਾਂ ਨੇ, ਚੇਤੇ ਰੱਖਣਾ ਨੀ ਧੀਆਂ ਪੁੱਤਾਂ ਨੇ। ਜਿਹੜੇ ਕਰਦੇ ਠੱਗੀਆਂ ਤੇ ਲੁੱਟਾਂ ਨੇ, ਚੇਤੇ ਰੱਖਣਾ ਨੀ ਧੀਆਂ ਪੁੱਤਾਂ ਨੇ। ਮਾੜੇ ਕੰਮਾਂ ਦਾ ਇੱਕ ਦਿਨ ਦੇਣਾ ਪੈਣਾ ਮੁੱਲ ਬੰਦਿਆ, ਉਹਨੇ ਸਭ ਕੁਝ ਦੇਣਾ, ਰੱਬ ਨੂੰ ਨਾ ਭੁੱਲ ਬੰਦਿਆ, ਉਹਨੇ ਸਭ ਕੁਝ ਦੇਣਾ, ਰੱਬ ਨੂੰ ਨਾ ਭੁੱਲ ਬੰਦਿਆ।
ਝੂਠ ਮਾਰ ਕੇ ਕਿਸੇ ਨੂੰ ਫਸਾਈਏ ਨਾ, ਲਾਲਚ ਵਿੱਚ ਭੁੱਲ ਕੇ ਵੀ ਆਈਏ ਨਾ। ਝੂਠ ਮਾਰ ਕੇ ਕਿਸੇ ਨੂੰ ਫਸਾਈਏ ਨਾ, ਲਾਲਚ ਵਿੱਚ ਭੁੱਲ ਕੇ ਵੀ ਆਈਏ ਨਾ। ਅਖੀਰ ਚੰਗੇ ਕੰਮਾਂ ਨੂੰ ਹੀ ਪੈਂਦੇ ਨੇ ਫੁੱਲ ਬੰਦਿਆ, ਉਹਨੇ ਸਭ ਕੁਝ ਦੇਣਾ, ਰੱਬ ਨੂੰ ਨਾ ਭੁੱਲ ਬੰਦਿਆ, ਉਹਨੇ ਸਭ ਕੁਝ ਦੇਣਾ। ਤੀਰਥ ਉਹਦੀ ਰਜ਼ਾ ਵਿੱਚ ਰਹਿ ਕੇ, ਹਰ ਪਲ ਨਾਮ ਉਹਦਾ ਲੈ ਕੇ। ਤੀਰਥ ਉਹਦੀ ਰਜ਼ਾ ਵਿੱਚ ਰਹਿ ਕੇ, ਹਰ ਪਲ ਨਾਮ ਉਹਦਾ ਲੈ ਕੇ, ਕੰਮ ਸਿਰੇ ਚੜ੍ਹ ਜਾਂਦੇ ਨੇ ਜਿੰਨੇ ਹੋਣ ਕੁੱਲ ਬੰਦਿਆ, ਉਹਨੇ ਸਭ ਕੁਝ ਦੇਣਾ, ਰੱਬ ਨੂੰ ਨਾ ਭੁੱਲ ਬੰਦਿਆ, ਉਹਨੇ ਸਭ ਕੁਝ ਦੇਣਾ, ਰੱਬ ਨੂੰ ਨਾ ਭੁੱਲ ਬੰਦਿਆ। ਸੋ ਦੋਸਤੋ, ਮੇਰੀਆਂ ਇਹ ਦੋਨੇ ਰਚਨਾ ਤੁਹਾਨੂੰ ਕਿੱਦਾਂ ਦੀਆਂ ਲੱਗੀਆਂ? ਸੋ ਆਪਣੇ ਲਾਈਕ, ਕਮੈਂਟ ਸਾਨੂੰ ਜ਼ਰੂਰ ਕਰਨੇ। Thank.